ਖਰੜ ਸਨੀ ਇਨਕਲੇਵ ਸੈਕਟਰ 125 ਬੀਤੇ ਦਿਨੀਂ ਤਕਰੀਬਨ 14 ਕਿੱਲੇ ਇੱਕ ਕਿਸਾਨ ਦੀ ਜਿਹੜੀ ਫਸਲ ਸੜ ਕੇ ਸੁਆਹ ਹੋ ਗਈ ਹੈ। ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਕੀ ਕਹਿੰਦੇ ਨੇ, ਕਿਸਾਨ ਕੀ ਕਹਿੰਦੇ ਨੇ, ਤਹਿਸੀਲਦਾਰ ਕੀ ਕਹਿੰਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ, ਜਦੋਂ ਕਣਕ ਨੂੰ ਅੱਗ ਲੱਗੀ, ਕਿਹਾ ਜਿਹਾ ਮੰਜ਼ਰ ਸੀ।
ਕਿੰਨਾ ਹੁੰਦਾ?
ਇੱਕ ਪਾਸੇ ਤੁਹਾਨੂੰ ਦਿਖਾ ਰਹੇ ਫਾਇਰ ਬ੍ਰਿਗੇਡ ਦੀ ਦਫ਼ਤਰ ਦੀ, ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਪਹੁੰਚ ਚੁੱਕੀ ਹੈ ਤੇ ਦੂਸਰੇ ਪਾਸੇ ਨਾਲ ਹੀ ਤਸਵੀਰਾਂ ਵਿੱਚ ਦਿਖਾ ਰਹੇ ਹਾਂ ਵੀ ਖੰਭਾ ਜਿਹੜਾ ਕਿ ਬਹੁਤ ਹਾਈ ਪਾਵਰ ਵਾਲਾ, ਜਿਸ ਦੇ ਕਿ ਅੱਗ ਬਿਲਕੁਲ ਨੇੜੇ ਪਹੁੰਚ ਚੁੱਕੀ ਹੈ। ਤੇ ਪਰ ਨੌਜਵਾਨ ਦੇਖੋ ਤੁਸੀਂ ਕਿੱਦਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਿਹੜੀ ਕਣਕ ਹੈ ਉਸ ਨੂੰ ਕਿੰਨੀ ਜ਼ਿਆਦਾ ਅੱਗ ਜਿਹੜੀ ਲੱਗ ਚੁੱਕੀ ਹੈ ਤੇ ਅੱਗ ਵੱਧਦੀ ਜਾ ਰਹੀ ਹੈ। ਹਾਲਾਂਕਿ ਹੌਰਨ ਸੁਣਾਈ ਦੇ ਰਹੇ ਨੇ ਵੀ ਜਿਹੜੇ ਹੌਰਨ ਸੁਣਾਈ ਦੇ ਰਹੇ ਨੇ ਕਿ ਤੁਸੀਂ ਦੇਖ ਸਕਦੇ ਹੋ ਵੀ ਪਿਛਲੇ ਪਾਸੇ ਜਿਹੜੀ ਫਾਇਰ ਬ੍ਰਿਗੇਡ ਦੀ ਦਫ਼ਤਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਸੈਕਟਰ 125 ਦੇ ਵਿੱਚ ਜਿਹੜਾ ਆਪਣਾ ਗੋਪਾਲ ਸਵੀਟ ਹੈ, ਰਿਸ਼ਤਾ ਹੋਟਲ ਦੇ ਨਾਲ, ਉੱਥੇ ਜਿਹੜੀ ਇੱਕ ਖੇਤਾਂ ਦੇ ਵਿੱਚ ਪਿੱਛੇ ਦੇਖ ਸਕਦੇ ਹੋ ਅੱਗ ਕਿੰਨੀ ਕੁ ਜ਼ਿਆਦਾ ਲੱਗ ਚੁੱਕੀ ਹੈ, ਕਿੰਨੀਆਂ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਤੇ ਉੱਪਰ ਨਾਲ ਹੀ ਤੁਸੀਂ ਇਹ ਵੀ ਨਿਗਾਹ ਮਾਰ ਸਕਦੇ ਹੋ ਵੀ ਹਾਈ ਵੋਲਟੇਜ ਦਾ ਜਿਹੜਾ ਖੰਭਾ ਵੀ ਨਜ਼ਰ ਆ ਰਿਹਾ, ਜੋ ਕਿ ਬਿਲਕੁਲ ਹੀ ਕੁਝ ਕਦਮਾਂ ਦੀ ਦੂਰੀ ਤੇ ਹੈ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਨੌਜਵਾਨ ਜਿਹੜੇ ਆ, ਉਹ ਦੇਖੋ ਤੁਸੀਂ, ਖੇਤਾਂ ਦੇ ਵਿੱਚ ਅੱਗ ਬੁਝਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਗੋਪਾਲ ਸਵੀਟ ਦੇ ਬਿਲਕੁਲ ਪਿੱਛੇ, ਖਰੜ ਹਾਈਵੇ ਦੇ ਬਿਲਕੁਲ ਨਾਲ ਲੱਗਦਾ ਜੋ ਏਰੀਆ ਹੈ, ਉਹ ਜੋ ਕਿ ਖਰੜ ਤੋਂ ਚੰਡੀਗੜ੍ਹ ਲਈ ਰੋਡ ਜਾਂਦਾ ਹੈ ਹਾਈਵੇ ਦਾ, ਉਹਦੇ ਬਿਲਕੁਲ ਉੱਤੇ ਜੋ ਗੋਪਾਲ ਸਵੀਟ, ਉਹਦੇ ਬੈਕ ਸਾਈਡ ਦੀਆਂ ਤਸਵੀਰਾਂ ਨੇ। ਕੁਝ ਨੌਜਵਾਨ ਜਿਹੜੇ ਹਾਲਾਂਕਿ ਭੱਜ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ।
ਇੱਕ ਪਾਸੇ ਤੁਹਾਨੂੰ ਦਿਖਾ ਰਹੇ ਆ ਫਾਇਰ ਬ੍ਰਿਗੇਡ ਦੀ ਦਫ਼ਤਰ ਦੀ, ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਪਹੁੰਚ ਚੁੱਕੀ ਹੈ ਤੇ ਦੂਸਰੇ ਪਾਸੇ ਨਾਲ ਹੀ ਤਸਵੀਰਾਂ ਵਿੱਚ ਦਿਖਾ ਰਹੇ ਆ ਵੀ ਖੰਭਾ ਜਿਹੜਾ ਕਿ ਬਹੁਤ ਹਾਈ ਪਾਵਰ ਵਾਲਾ, ਜਿਸ ਦੇ ਕਿ ਅੱਗ ਬਿਲਕੁਲ ਨੇੜੇ ਪਹੁੰਚ ਚੁੱਕੀ ਹੈ। ਤੇ ਪਰ ਨੌਜਵਾਨ ਦੇਖੋ ਤੁਸੀਂ ਕਿੱਦਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਿਹੜੀ ਕਣਕ ਹੈ ਉਸ ਨੂੰ ਕਿੰਨੀ ਜ਼ਿਆਦਾ ਅੱਗ ਜਿਹੜੀ ਲੱਗ ਚੁੱਕੀ ਹੈ ਤੇ ਅੱਗ ਵੱਧਦੀ ਜਾ ਰਹੀ ਹੈ। ਹਾਲਾਂਕਿ ਹੌਰਨ ਸੁਣਾਈ ਦੇ ਰਹੇ ਨੇ ਵੀ ਜਿਹੜੇ ਹੌਰਨ ਸੁਣਾਈ ਦੇ ਰਹੇ ਨੇ ਕਿ ਤੁਸੀਂ ਦੇਖ ਸਕਦੇ ਹੋ ਵੀ ਪਿਛਲੇ ਪਾਸੇ ਜਿਹੜੀ ਫਾਇਰ ਬ੍ਰਿਗੇਡ ਦੀ ਦਫ਼ਤਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੀ ਨਾਮ ਤੁਹਾਡਾ ਤੇ ਕਿੰਨੀ ਕੁ ਜ਼ਮੀਨ ਹੈ ਸਰ ਇਹ ਟੋਟਲ?
14-15 ਕਿੱਲੇ ਜ਼ਮੀਨ ਹੈ ਜੀ ਇਹ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਸਾਰੀ ਹੋ ਗਿਆ ਜੀ ਟੋਟਲੀ।
ਸਵੇਰੇ
ਸਾਰੀ ਉਹ ਸੜ ਗਈ ਬਾਈ, 14 ਦੇ 15 ਕਿੱਲੇ ਸਾਰੀ ਸੜ ਗਈ।
ਸਵੇਰੇ ਵੱਢਣੀ ਦੀ 10 ਵਜੇ ਦਾ ਟਾਈਮ
ਬਚਿਆ ਮਾੜਾ ਜਿਹਾ, ਕਿਆ ਕਹਿੰਦੇ, ਅੱਧਾ ਕਿੱਲਾ ਵੀ ਨਹੀਂ ਹੈਗਾ।
ਹਾਂ।
ਇਹ ਫਾਇਰ ਬ੍ਰਿਗੇਡ ਵਾਲਿਆਂ ਨੂੰ 40 ਮਿੰਟ ਤੋਂ ਵੀ ਉੱਪਰ ਹੋ ਗਿਆ ਟਾਈਮ।
ਖਰੜ ਤੋਂ ਬਾਈ 3 ਮਿੰਟ ਦਾ ਰਸਤਾ ਹੈ ਜੀ, ਖਰੜ ਤੋਂ ਉਰੇ ਆਉਣ ਦਾ ਜੀ।
ਹੁਣ ਆਈ ਹੈ ਜਾਂ ਮਾੜਾ ਜਿਹਾ।
ਕੋਈ ਕਹਿੰਦਾ ਜਾਮ ਲੱਗ ਗਿਆ, ਸਾਰੀ ਕਣਕ ਸੜ ਕੇ ਸੁਆਹ ਹੋ ਗਈ ਜੀ।
ਅੱਧਾ ਕਿਲੋ ਦਾਣੇ ਵੀ ਨਹੀਂ ਹੈਗੇ ਜਿਹੜੇ।
ਟੋਟਲ ਬਾਈ ਜੀ?
ਨਹੀਂ ਬਚੀ ਆ, ਮਾੜੀ ਜੀ ਨਹੀਂ ਬਚੀ।
ਟੋਟਲ ਕਿੰਨੇ ਕਿੱਲੇ ਸੀਗੇ?
15 ਕਿੱਲੇ ਸੀ।
ਤੇ ਤੁਹਾਨੂੰ ਕੀ ਲੱਗਦਾ ਵੀ ਅੱਗ ਲੱਗਣ ਦਾ ਕਾਰਨ ਕੀ ਲੱਗਦਾ?
ਕਿਆ ਕਹਿ ਸਕਦੇ ਆ ਕਿਸੇ
ਕਿਸੇ ਨੂੰ ਕੋਈ ਕੁਝ ਨਹੀਂ ਕਹਿ ਸਕਦਾ।
आप क्या लगते हो यहाँ पे?
ये तो मैं नौकर दाखिल हूँ इनका।
कितने किले खराब हुए?
ये तो बीर जी तुम बता सकते हो ये कितने का है। मेरे यहाँ
ਇਹ ਤਾਂ ਜੀ ਘੱਟੋ ਘੱਟ 5-6 ਕਿੱਲੇ ਹੈ ਜੀ।
5-6 किले।
ਇਹ ਕਿੰਨੀ ਕੁ ਦੇਰ ਪਹਿਲਾਂ ਲੱਗੀ ਹੈ?
ਇਹ ਤਾਂ ਜੀ ਹੁਣੇ 20 ਮਿੰਟ ਹੀ ਹੋਏ, 20-25 ਮਿੰਟ ਬਸ।
20-25 मिनट में हमारे यहाँ तो 50 बीघा।
क्या नाम क्या आपका?
मनोज कुमार।
है किसकी जगह, किसकी है?
ये लक्की बाई की जगह है।
कितने किले हैं ये?
हैं?
ਇਹ 5 ਕਿੱਲੇ ਹੈ ਜੀ।
ਤੇ ਨੁਕਸਾਨ ਬਾਈ ਕਿੰਨਾ ਕੁ ਹੋ ਗਿਆ?
ਹੋਏ ਗਿਆ ਜੀ, ਆਹੀ ਰਹਿ ਗਈ।
2 लाख तो।
ਇੱਕ ਕਨਾਲ ਵੀ ਨਹੀਂ ਰਹੀ ਹੈ, ਸਾਰੀ ਜਲ ਗਈ।
ਦੋ ਕਿਆਰੇ।
ਤੁਹਾਨੂੰ ਲੱਗਦਾ ਕਿ ਇਹ ਵੀ ਕਿੱਦਾਂ ਹੋਇਆ ਹੋਊਗਾ?
मैं तो नौकरी हूँ इनका, नहीं।
ਇਹ ਜੀ ਕਿਸੇ ਨੇ ਬੀੜੀ ਬੂੜੀ ਪੀ ਕੇ ਅੱਗ ਲਾਈ ਹੈ ਜੀ, ਇਹੀ ਰੌਲਾ ਚੱਲ ਰਿਹਾ। ਉਹ ਪਰਲੇ ਪਾਸੇ ਸ਼ਰਾਬੀ ਬੈਠਦੇ ਉਧਰ, ਠੇਕੇ ਠੁੱਕੇ ਆ, ਬਾ ਉਧਰ ਕੋਈ ਆਇਆ ਹੋਣਾ ਮੂਤਣ ਮਾਤਣ।
ਤੇ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਕਿੰਨੀ ਕੁ ਦੇਰ ਬਾਅਦ ਆ ਗਈ ਸੀ?
ਇਹ ਲੇਟ ਆਈ ਹੈ ਜੀ।
ਥੋੜੀ ਲੇਟ ਆਈ ਹੈ।
ਕਿੰਨੀ ਕੁ ਦੇਰ ਬਾਅਦ ਆ ਗਈ?
ਇੰਨੇ ਤਾਂ ਬੰਦਿਆਂ ਨੇ ਭਜਾ ਲਈ ਤੀ ਅੱਗ, ਇਹ ਲਾ ਲਓ 5
ये तो घंटा भर बाद आई है वैसे।
ਹੈਂ?
5-7 ਮਿੰਟ ਹੋਏ ਇਹਨੂੰ ਆਈ।
ਹੈਂ?
ਇੰਨੇ ਤਾਂ ਭਜਾ ਲਈ ਤੀ ਬੰਦਿਆਂ ਨੇ ਅੱਗ।
30 मिनट से तो मैं ही देख रहा आग लगे हुए, ये आध घंटे बाद आई।
ਜੀ, ਇਹ ਦੇਸੂ ਮਾਜਰਾ ਦੇ ਵਿੱਚ ਜੀ ਅੱਗ ਲੱਗੀ ਹੈ। 10-12 ਏਕੜ ਜ਼ਮੀਨ ਹੈ ਜਿਹੜੀ।
14 ਏਕੜ ਸੀ।
ਟੋਟਲ 14 ਏਕੜ ਹੈ। ਨਾਲ ਦਾਊ ਦੀ ਵੀ ਜ਼ਮੀਨ ਜਿਹੜੀ ਨਾਲ ਟੱਚ ਹੁੰਦੀ ਹੈ ਤੇ 14 ਏਕੜ ਜ਼ਮੀਨ ਦਾ ਸ਼ਾਇਦ ਕਿਸੇ ਨੇ ਕੋਈ ਤੀਲੀ ਸਿੱਟਤੀ ਜਾਂ ਉੱਤੋਂ ਤਾਰ ਸਪਾਰਕ ਕਰ ਗਈ ਤੇ ਪਰ ਅਸੀਂ ਸਰਕਾਰ ਪੂਰਾ ਜਿਹੜਾ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ ਇੱਥੇ। ਇਹਨਾਂ ਨੂੰ ਕਿਹਾ ਵੀ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਸਰਕਾਰਾਂ ਸਾਥ ਦੇਣ ਲਈ ਬਣੀਆਂ ਹੁੰਦੀਆਂ। ਤੇ ਜਿੰਨਾ ਇਹਨਾਂ ਦਾ ਮੁਆਵਜ਼ਾ ਹੈ, ਤਹਿਸੀਲਦਾਰ ਪਟਵਾਰੀ ਰਾਤ ਵੀ ਆਏ ਹੋਏ ਸੀ ਤੇ ਹੁਣ ਵੀ ਪਹੁੰਚੇ ਹੋਏ ਨੇ। ਪੂਰੇ ਦਾ ਪੂਰਾ ਰਕਬਾ ਜਿਹੜਾ ਮਿਣਤੀ ਕਰਕੇ ਮੁਆਵਜ਼ਾ ਛੇਤੀ ਤੋਂ ਛੇਤੀ ਇਹਨਾਂ ਦਾ ਪਹੁੰਚਦਾ ਕਰ ਦਿੱਤਾ ਜਾਊਗਾ। ਮੁੱਖ ਮੰਤਰੀ ਸਾਹਿਬ ਨੇ ਪਰਸਨਲੀ ਜਿਹੜਾ ਇੱਥੇ ਕਿਸਾਨ ਵੀਰਾਂ ਨੂੰ ਕਿਹਾ ਵੀ ਕਿਸੇ ਗੱਲ ਦੀ ਕੋਈ ਫਿਕਰ ਨਹੀਂ ਕਰਨੀ ਹੈਗੀ, ਸਰਕਾਰ ਉਹਨਾਂ ਨਾਲ ਖੜੀ ਹੈ।
ਮੈਡਮ, ਇੱਥੇ ਜਾਮ ਨੂੰ ਲੈ ਕੇ ਵੀ ਜਿਹੜੇ ਸਵਾਲ ਉੱਠਦੇ ਆ ਵੀ ਬਹੁਤ ਜ਼ਿਆਦਾ ਜਾਮ ਵੀ ਲੱਗਦਾ ਇੱਥੇ, ਤੁਹਾਨੂੰ ਹੁਣ ਵੀ ਪਿੰਡ ਵਾਲੇ ਦੱਸ ਰਹੇ ਸੀਗੇ।
ਹਾਂਜੀ, ਇੱਥੇ ਅਸਲ 'ਚ ਜਿਹੜਾ ਰੇਹੜੀ ਕਲਚਰ ਹੈ ਨਾ, ਬਾਹਰ ਸੜਕਾਂ ਦੇ ਉੱਤੇ ਪੁਰਾਣਾ ਲੱਗਦਾ ਹੈ, ਤੇ ਉਹਨਾਂ ਨੂੰ ਸਮਝਾ ਰਹੇ ਆ ਵੀ ਇਸ ਚੀਜ਼ ਨੂੰ ਚੱਕੋ, ਕਿਉਂਕਿ ਦਿੱਕਤ ਆਉਂਦੀ ਹੈ। ਜਿਵੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਦੋਂ ਆ ਰਹੀਆਂ ਸੀ ਤਾਂ ਕਿਤੇ ਨਾ ਕਿਤੇ ਉਹ ਜਾਮ ਉਸ ਚੀਜ਼ ਉੱਤੇ ਲੱਗ ਜਾਂਦਾ ਹੈ। ਆਹ ਪੁਲ ਬਣਨ ਨਾਲ ਪਹਿਲਾਂ ਨਾਲੋਂ ਕੁਝ ਰਾਹਤ ਤੇ ਮਿਲੀ ਹੈ, ਪਰ ਅਸੀਂ ਲੱਗੇ ਹੋਏ ਹਾਂ ਕਿ ਉਹਨਾਂ ਨੂੰ ਸਮਝਾ ਬੁਝਾ ਕੇ ਕਿਸੇ ਹੋਰ ਜਗ੍ਹਾ ਉੱਤੇ ਚੇਂਜ ਕੀਤਾ ਜਾਵੇ। ਉਹ ਵੀ ਜਿਹੜਾ ਹੈਗਾ ਇੱਕ ਫਾਇਰ ਬ੍ਰਿਗੇਡ ਵੀ ਅਸੀਂ ਇੱਥੇ ਪੱਕਾ ਖੜਾ ਕਰਦੇ ਜਿੰਨਾ ਟਾਈਮ ਵਾਢੀ ਦਾ ਕੰਮ ਚੱਲ ਰਿਹਾ।
ਕਿੰਨੇ ਕੁ ਸਮੇਂ ਤੱਕ ਮੈਡਮ ਮੁਆਵਜ਼ਾ ਮਿਲ ਜਾਵੇਗਾ?
ਮੁਆਵਜ਼ਾ ਜਲਦੀ ਤੋਂ ਜਲਦੀ ਜੀ, ਬਸ ਆ ਜਦੋਂ ਤਹਿਸੀਲਦਾਰ ਸਾਹਿਬ ਨੇ ਭੇਜ ਦਿੱਤਾ ਤੇ ਹੋਰ ਹਫਤੇ ਦੇ ਵਿੱਚ ਇਹਨਾਂ ਦਾ ਜਿਹੜਾ ਮੁਆਵਜ਼ਾ ਹੈ, ਜਿੰਨਾ ਪ੍ਰੋਸੀਜਰ ਬਣਦਾ ਉਹ ਇਹ ਨਿਸ਼ਚਿੰਤ ਰਹਿਣ ਜੀ, ਜਿੰਨੇ ਵੀ ਕਿਸਾਨ ਇੱਥੇ ਜਿਨ੍ਹਾਂ ਦੀ ਜ਼ਮੀਨ ਇੱਥੇ ਆਉਂਦੀ ਹੈ, ਨਿਸ਼ਚਿੰਤ ਰਹਿਣ। ਇਹ ਕੰਮ ਹੁਣ ਸਰਕਾਰ ਦਾ, ਸਰਕਾਰ ਦੀ ਜ਼ਿੰਮੇਵਾਰੀ ਹੈ ਇਹਦਾ ਮੁਆਵਜ਼ਾ।
ਰਾਤ ਜਿਹੜੀ ਕਣਕ ਪੂਰੀ ਸੜ ਕੇ ਸੁਆਹ ਹੋ ਗਈ ਹੈ, ਤੁਸੀਂ ਵੀ ਮੌਕੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬੜੇ ਦੁੱਖ ਦੀ ਗੱਲ ਹੈ ਵੀ ਜਿਹੜੀ ਰਾਤ 14 ਏਕੜ ਦੇ ਕਰੀਬ ਆ ਜਿਹੜੀ ਕਣਕ ਆ, ਇਹ ਸੜ ਕੇ ਸੁਆਹ ਹੋ ਗਈ ਆ। ਤੇ ਕੁਦਰਤੀ ਕਰੋਪੀ ਆ, ਪਤਾ ਨਹੀਂ ਹੈ ਵੀ ਕਿੱਦਾਂ ਇਹ ਅੱਗ ਲੱਗੀ ਹੈ, ਕਿੱਦਾਂ ਨਹੀਂ ਲੱਗੀ ਹੈ। ਜੋ ਭਾਣਾ ਬੀਤਣਾ ਸੀ ਉਹ ਤਾਂ ਬੀਤ ਲਿਆ, ਔਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਵੀ ਆ। ਔਰ ਮੈਂ ਇਹ ਸਮਝਦਾ ਵੀ ਇਹਨਾਂ ਦੀ ਇਹ ਠੇਕੇ ਤੇ ਲਈ ਹੋਈ ਜ਼ਮੀਨ ਸੀ ਔਰ ਇਹਨਾਂ ਦੀ ਇੰਨੀ ਮਿਹਨਤ ਸੀ ਦਿਨ ਰਾਤ ਦੀ ਕੀਤੀ ਹੋਈ, ਇਹਨਾਂ ਨੇ ਆਪਣਾ ਸਾਰਾ ਜੀ ਜਾਨ ਸਾਰੇ ਪਰਿਵਾਰ ਨੇ ਲਾਇਆ ਸੀ, ਕਿਉਂਕਿ ਠੇਕੇ ਤੇ ਜਿਹੜਾ ਬੰਦਾ ਜ਼ਮੀਨ ਲੈਂਦਾ ਉਹ ਪਹਿਲਾਂ ਤਾਂ ਠੇਕਾ ਦਿੰਦਾ ਤੇ ਉਹਦੇ ਵਿੱਚੋਂ ਮਿਹਨਤ ਕਰਕੇ ਆਪਣੇ ਪਰਿਵਾਰ ਦੇ ਵਿੱਚੋਂ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਮਿਹਨਤ ਕਰਕੇ ਜੋ ਕਰਦਾ ਆਪਣੇ ਹੱਥ ਨਾਲ, ਉਹਦੀ ਉਹ ਕਮਾਈ ਉਹ ਆਪਣੇ ਪਰਿਵਾਰ ਨੂੰ ਖਿਲਾਉਂਦਾ। ਤਾਂ ਮੈਨੂੰ ਇਹਨਾਂ ਦੇ ਨਾਲ ਬਹੁਤ ਹਮਦਰਦੀ ਆ। ਮੈਂ ਇਹਨਾਂ ਨੂੰ ਪੂਰਾ ਯਕੀਨ ਦਿਵਾਉਂਦਾ ਵੀ ਮੈਂ ਇਹ ਗੱਲ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾਊਂਗਾ ਔਰ ਜੋ ਵੀ ਮਦਦ ਸੰਭਵ ਹੋਊਗੀ, ਜੋ ਸਰਕਾਰ ਨੇ ਦੇਣਾ ਉਹ ਤਾਂ ਦੇਣਾ ਹੀ ਦੇਣਾ, ਤੇ ਉਦੋਂ ਬਿਨਾਂ ਵੀ ਅਸੀਂ ਜੋ ਵੀ ਦੇ ਸਕਦੇ ਹੋਏ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਮੈਂ ਕਹਿ ਵੀ ਨਹੀਂ ਸਕਦਾ ਕੁਛ, ਪਰ ਜੋ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹੋਏ ਜਿਹੜੀਆਂ ਸੰਸਥਾਵਾਂ ਨੇ ਉਹ ਮੈਂ ਆਪਣੇ ਵੱਲੋਂ ਤੇ ਸਰਕਾਰ ਵੱਲੋਂ ਮੈਂ ਬਹੁਤ ਹੀ ਜਲਦੀ, ਇਹ ਨਹੀਂ ਵੀ ਕੋਈ 2-4 ਮਹੀਨੇ ਲੱਗਣਗੇ, ਬਹੁਤ ਜਲਦੀ ਜਿਹੜੀ ਇਹਨਾਂ ਨੂੰ ਮਦਦ ਅਸੀਂ ਕਰਵਾ ਦਾਂਗੇ। ਭਾਵੇਂ ਅਸੀਂ ਇਹਨਾਂ ਦਾ ਜਿਹੜਾ ਘਾਟਾ ਪਿਆ ਉਹ ਪੂਰਾ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕੁਛ ਨਾ ਕੁਛ ਜਿਹੜਾ ਇਹਨਾਂ ਨੂੰ ਜਿਹੜਾ ਨੁਕਸਾਨ ਹੋਇਆ ਇਹਦਾ ਭਰਪਾਈ ਕਰ ਸਕੀਏ ਅਸੀਂ। ਇਹ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਔਰ ਬਹੁਤ ਜਲਦੀ ਅਸੀਂ ਇਹਨਾਂ ਨੂੰ ਇਹ ਜਿਹੜੀ ਜੋ ਵੀ ਅਸੀਂ ਮੁਆਵਜ਼ਾ ਹੈ ਉਹ ਅਸੀਂ ਸਰਕਾਰ ਵੱਲੋਂ ਦਵਾਂਗੇ ਤੇ ਜੋ ਅਸੀਂ ਆਪਣੇ ਵੱਲੋਂ ਕੀਤਾ ਉਹ ਅਸੀਂ ਆਪਣੇ ਵੱਲੋਂ ਕਰਾਂਗੇ।
ਰਾਤ ਚਰਚਾਵਾਂ ਚੱਲ ਰਹੀਆਂ ਸੀ ਵੀ ਕਹਿੰਦੇ ਫਾਇਰ ਬ੍ਰਿਗੇਡ ਦਫ਼ਤਰ ਦੀ ਜਿਹੜੀ ਗੱਡੀ ਬਹੁਤ ਲੇਟ ਪਹੁੰਚੀ, ਸ਼ਾਇਦ ਟਾਈਮ ਸਿਰ ਆ ਜਾਂਦੀ ਤਾਂ ਕਣਕ ਬਚ ਜਾਂਦੀ। ਕੋਈ ਹੋਇਆ ਰਾਬਤਾ?
ਦੇਖੋ, ਗੱਲ ਇਹ ਆ ਵੀ ਹੋ ਸਕਦਾ ਵੀ ਇਹ ਗੱਲ ਠੀਕ ਵੀ ਹੋਊ ਵੀ ਲੇਟ ਪਹੁੰਚੀ ਆ, ਪਰ ਇਹ ਆ ਵੀ ਗੱਡੀ ਜਦੋਂ ਆਉਂਦੀ ਆ, ਆਉਣ ਚੱਲਣ ਤੋਂ ਲੈ ਕੇ ਇੱਥੇ ਤੱਕ ਪਹੁੰਚਣ ਤੱਕ ਅੱਧਾ ਘੰਟਾ ਲੱਗ ਹੀ ਜਾਂਦਾ, ਕਿਉਂਕਿ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੈ। ਪਰ ਕਣਕ ਦੀ ਜਿਹੜੀ ਅੱਗ ਲੱਗਣ ਦੀ ਸਪੀਡ ਆ ਉਹ ਇੰਨੀ ਸੀ ਕਿ ਰਾਤ ਹਵਾ ਵੀ ਬਹੁਤ ਚੱਲ ਰਹੀ ਸੀ ਔਰ ਕਣਕ ਵੀ ਜਮਾਂ ਸੁੱਕੀ ਪਈ ਹੈ, ਵੱਢਣ ਤੇ ਆਈ ਹੋਈ ਸੀ, ਵਾਢੀ ਤੇ ਆਈ ਹੋਈ ਸੀ, ਤੇ ਇਸ ਕਰਕੇ ਮਤਲਬ ਉਹ ਵੀ ਅਸੀਂ ਦੇਖਦੇ ਹਾਂ, ਕਰਾਉਂਦੇ ਹਾਂ ਵੀ ਗੱਡੀ ਕਿਉਂ ਲੇਟ ਪਹੁੰਚੀ ਆ, ਉਹਦੀ ਅਸੀਂ ਅਲੱਗ ਤੌਰ ਤੇ ਜਿਹੜੀ ਇਨਕੁਆਇਰੀ ਉਹ ਕਰਵਾਵਾਂਗੇ।
ਕਿੰਨੇ ਟਾਈਮ ਤੱਕ ਮੁਆਵਜ਼ਾ ਮਿਲ ਸਕਦਾ ਹੈ ਜੀ?
ਮੇਰਾ ਖਿਆਲ ਆ ਵੀ ਅਸੀਂ ਹੱਦ 15-20 ਦਿਨ ਦੇ ਵਿੱਚ ਇਹਨਾਂ ਨੂੰ ਜਿਹੜਾ ਮੁਆਵਜ਼ਾ ਉਹ ਪਹੁੰਚਦਾ
ਟੋਟਲ ਕਿੰਨੀ ਕੁ ਜਿਹੜੀ ਜ਼ਮੀਨ ਹੈ ਜਿਹੜੀ ਸੜ ਕੇ ਸੁਆਹ ਹੋਈ ਹੈ?
ਇਹ ਬ੍ਰਦਰ ਅਪਰੋਕਸੀਮੇਟਲੀ 10 ਕੁ ਏਕੜ ਹੈ। ਇਹਦੇ ਵਿੱਚੋਂ ਅਰਾਊਂਡ 1 ਏਕੜ ਮੋਹਾਲੀ ਤਹਿਸੀਲ 'ਚ ਪੈ ਰਿਹਾ ਤੇ 9 ਕੁ ਦੇ ਕਰੀਬ ਖਰੜ ਤਹਿਸੀਲ 'ਚ ਪੈ ਰਿਹਾ। ਬਾਕੀ ਹੁਣੇ ਅਸੈਸਮੈਂਟ ਚੱਲ ਰਹੀ ਹੈ, ਨਿਸ਼ਾਨਦੇਹੀ ਵਗੈਰਾ ਚੱਲ ਰਹੀ ਹੈ, ਇਸ ਤੋਂ ਬਾਅਦ
ਸਰ, ਕਿੰਨੇ ਟਾਈਮ ਚ ਮੁਆਵਜ਼ਾ ਜਿਹੜਾ ਮਿਲ ਜਾਏਗਾ?
ਇਹ ਸਾਡੀ ਕੋਸ਼ਿਸ਼ ਆ ਜੀ, ਸਾਰਾ ਕੰਮ ਕੰਪਲੀਟ ਕਰਾ ਕੇ ਮੁਆਵਜ਼ੇ ਦਾ ਕੇਸ ਬਣਾ ਕੇ ਭੇਜ ਦਾਂਗੇ ਕੱਲ੍ਹ ਅਸੀਂ।
ਤੁਸੀਂ ਦੇਖਿਆ ਕਿ ਕਿਸਾਨ ਦਾ ਜਿਹੜਾ ਹੈ ਉਸਨੇ ਕਿਹਾ ਕਿ ਤਕਰੀਬਨ 14 ਕਿੱਲੇ ਜਿਹੜੀ ਫਸਲ ਮੇਰੀ ਪੱਕੀ ਹੋਈ ਸੀ, ਪੁੱਤਾਂ ਵਾਂਗੂ ਫਸਲ ਪਾਲੀ ਗੇਹੂੰ ਦੀ, ਤੇ ਉਹ ਤਕਰੀਬਨ ਅੱਗ ਲੱਗ ਕੇ ਸੜ ਕੇ ਸੁਆਹ ਹੋ ਗਈ ਹੈ। ਫਿਲਹਾਲ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਅਤੇ ਕੁਲਵੰਤ ਸਿੰਘ ਜੋ ਕਿ ਮੋਹਾਲੀ ਦੇ ਐਮਐਲਏ ਨੇ, ਉਹਨਾਂ ਨੇ ਕਿਸਾਨ ਨੂੰ ਭਰੋਸਾ ਦਵਾਇਆ ਕਿ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਜਿਹੜਾ ਹੈ ਉੱਚ ਮੁਆਵਜ਼ਾ ਮਿਲੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ 14 ਕਿੱਲਿਆਂ ਦਾ ਕਦੋਂ ਤੱਕ ਮੁਆਵਜ਼ਾ ਦਿੰਦੀ ਹੈ ਜਾਂ ਫਿਰ ਕਿਸਾਨ ਨੂੰ ਸੰਘਰਸ਼ ਕਰਨਾ ਪਵੇਗਾ ਜਾਂ ਕਾਗਜ਼ਾਂ ਦੇ ਵਿੱਚ ਇਸ ਦਾ ਜਿਹੜਾ ਹੈ ਮੁਆਵਜ਼ਾ ਮਿਲ ਜਾਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।